ਚੰਗੇ ਸਾਈਲੇਜ ਦਾ ਬਸ ਇਹੀ ਹੈ ਵੀ ਸਭ ਤੋਂ ਮੇਨ ਤਾਂ ਇਹ ਹੈ ਵੀ ਪਾਣੀ ਨਹੀਂ ਉਹਦੇ ਵਿੱਚ ਹੋਣਾ ਚਾਹੀਦਾ। ਹੁਣ ਜੇ ਤੁਸੀਂ 7 ਰੁਪਏ ਖਰੀਦਦੇ ਹੋ, ਲਿਆ ਕੇ ਪਸ਼ੂਆਂ ਨੂੰ ਪਾਣੀ ਪਾਈ ਜਾਂਦੇ ਹੋ, ਨਾਲੇ ਤਾਂ ਆਪਦੀ ਤੁਹਾਡਾ ਨੁਕਸਾਨ ਹੋ ਗਿਆ, ਨਾਲੇ ਤੁਹਾਡੇ ਪਸ਼ੂ ਦਾ ਨੁਕਸਾਨ ਹੈ। ਕਿਉਂ ਪਸ਼ੂ ਦੀ ਖੁਰਾਕ ਪੂਰੀ ਨਾ ਹੋਈ ਤਾਂ ਉਹਨੇ ਤੁਹਾਨੂੰ ਪ੍ਰੋਬਲਮਾਂ ਹੀ ਦੇਣੀਆਂ, ਚਾਹੇ ਉਹ ਬਿਮਾਰ ਹੋਊਗਾ, ਉਹਨੇ ਪ੍ਰੋਡਕਸ਼ਨ ਨਹੀਂ ਪੂਰੀ ਦੇਣੀ, ਵੀ ਕੁਝ ਵੀ ਨਹੀਂ ਉਹਦੇ 'ਚ, ਐਵੇਂ ਕਚਰਾ ਹੀ ਆ ਉਹ। ਚਾਹੇ ਜਿੰਨਾ ਮਰਜ਼ੀ ਦਾਣਾ ਹੋਵੇ, ਜੇ ਮੇਰਾ ਵੀਰ ਉਹਦੇ 'ਚ ਪਾਣੀ ਹੈ ਨਾ, ਉਹ ਤੁਹਾਡਾ ਕੁਝ ਨਹੀਂ ਕਿਸੇ ਕੰਮ। 25 ਕਿਲੋ ਘੱਟੋ ਘੱਟ 25 ਕਿਲੋ ਚੰਗਾ ਪਸ਼ੂ ਖਾ ਜਾਂਦਾ, ਉਹਦਾ ਪਲੱਸ ਵੀ ਕੋਈ ਪਸ਼ੂ ਦਾ 35 ਕਿਲੋ ਤੱਕ ਵਧੀਆ ਸਾਈਲੇਜ ਖਾ ਜਾਂਦੇ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵੀਰ ਨੇ ਬਾਈ ਜੀ ਆਪਾਂ ਨੂੰ ਪੁੱਛਿਆ ਸੀਗਾ ਵੀ ਆਪਾਂ ਸਾਈਲੇਜ ਦੀ ਵਰਤੋਂ ਕਰਦੇ ਆਂ, ਆਪਣੇ ਰਾਜਸਥਾਨ ਦਾ ਵੀਰ ਆ ਉਹ।
ਹਾਂਜੀ।
ਉਹ ਕਹਿੰਦਾ ਵੀ ਜਿਵੇਂ punjab ਦੇ ਵਿੱਚ ਜਿਹੜਾ ਸਾਈਲੇਜ ਹੈ ਮੱਕੀ ਵਾਲਾ, ਉਹ ਆਮ ਮਿਲ ਜਾਂਦਾ।
ਹਾਂਜੀ।
ਤੇ ਆਪਣੇ ਮਿਲਦਾ ਵੀ ਨਹੀਂ ਉਹ, ਵੀ ਕਹਿਣ ਦਾ ਮਤਲਬ ਆਪਾਂ ਬਿਜਾਈ ਨਹੀਂ ਕਰਦੇ ਮੱਕੀ ਦੀ, ਆਪਣੇ ਹੁੰਦੀ ਨਹੀਂ।
ਹਾਂਜੀ ਹਾਂਜੀ।
ਤੇ ਉਹ ਕਹਿੰਦਾ ਵੀ ਮੈਂ ਕਿੱਥੋਂ ਸਾਈਲੇਜ ਲੈ ਕੇ ਆਵਾਂ, ਇਹਦੇ ਕੀ ਬੈਨੀਫਿਟ ਹੁੰਦੇ ਆ, ਤੇ ਉਹ ਕਹਿੰਦਾ ਸਾਈਲੇਜ ਦੀ ਆਪਾਂ ਪਛਾਣ ਕਿਵੇਂ ਕਰੀਏ ਵੀ ਇਹ ਸਾਈਲੇਜ ਚੰਗਾ ਹੈ, ਫੇਰ ਹੀ ਆਪਾਂ ਉਸ ਕੰਪਨੀ ਦਾ ਲੈ ਕੇ ਆਈਏ।
ਹਾਂਜੀ, ਉਹ ਇਸ ਤਰ੍ਹਾਂ ਵੀ ਬਿਜਾਈ ਤਾਂ ਜਿਵੇਂ ਆਪਣੇ ਹੁੰਦੀ ਆ ਆਪਣੇ ਏਰੀਏ 'ਚ ਤਾਂ, ਜੇ ਕਿਤੇ ਨਹੀਂ ਹੁੰਦੀ ਤਾਂ ਫਿਰ ਉਹਨਾਂ ਨੂੰ ਖਰੀਦਣੀ ਪਊਗੀ, ਪਰ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਹੋ ਜਾਂਦੀ ਆ ਆਪਣੇ ਏਰੀਏ 'ਚ।
ਹੂੰ ਹੂੰ ਹੂੰ
ਇਸ ਕਰਕੇ ਜੇ ਕਿਸੇ ਦਾ ਖਰੀਦ ਕੇ ਚੱਲਦਾ ਤਾਂ ਮੇਰਾ ਵੀਰ ਉਹ ਲੈ ਸਕਦਾ, ਜਾਂ ਜਿਵੇਂ ਵੀ ਜੇ ਉਹਨਾਂ ਨੇ ਸਾਈਲੇਜ ਲੈਣਾ ਤਾਂ punjab 'ਚੋਂ ਵੀਰੇ ਆਪਣੇ ਨੇੜੇ punjab ਹੈ, ਵਧੀਆ ਮਿਲ ਜਾਂਦਾ।
ਹੂੰ ਹੂੰ
ਕਿਸੇ ਵੀ ਚੰਗੀ farm ਤੋਂ ਲੈ ਲਓ ਜਾਂ ਕਿਸੇ farmer ਤੋਂ ਲੈ ਲਓ। ਅੱਜ ਕੱਲ੍ਹ farmer ਬਹੁਤ ਪੁਰਾਣੇ ਡੇਅਰੀ farmer ਹੈ ਜਿਹੜੇ, ਉਹ ਮੇਰਾ ਵੀਰ ਸਾਈਲੇਜ ਬਣਾ ਰਹੇ ਆ, ਖੁਦ ਵੇਚ ਰਹੇ ਆ।
ਹੂੰ ਹੂੰ ਹੂੰ
ਉਹਨਾਂ ਦਾ ਕੀ ਹੈ, ਉਹਨਾਂ ਦਾ ਐਕਸਪੀਰੀਅੰਸ ਤੁਹਾਨੂੰ ਨਾਲ ਜੁੜ ਜੂਗਾ ਵੀ ਉਹਨਾਂ ਨੇ ਲੰਮੇ ਟਾਈਮ ਤੋਂ ਉਹ ਪਾ ਰਹੇ ਆ।
ਹੂੰ ਠੀਕ ਹੈ।
ਚੰਗੇ ਸਾਈਲੇਜ ਦਾ ਬਸ ਇਹੀ ਹੈ ਵੀ ਸਭ ਤੋਂ ਮੇਨ ਤਾਂ ਇਹ ਹੈ ਵੀ ਪਾਣੀ ਨਹੀਂ ਉਹਦੇ ਵਿੱਚ ਹੋਣਾ ਚਾਹੀਦਾ। ਹੁਣ ਜੇ ਤੁਸੀਂ 7 ਰੁਪਏ ਖਰੀਦਦੇ ਹੋ, ਲਿਆ ਕੇ ਪਸ਼ੂਆਂ ਨੂੰ ਪਾਣੀ ਪਾਈ ਜਾਂਦੇ ਹੋ, ਨਾਲੇ ਤਾਂ ਆਪਦੀ ਤੁਹਾਡਾ ਨੁਕਸਾਨ ਹੋ ਗਿਆ, ਨਾਲੇ ਤੁਹਾਡੇ ਪਸ਼ੂ ਦਾ ਨੁਕਸਾਨ ਹੈ।
ਹੂੰ ਹੂੰ
ਕਿਉਂ ਪਸ਼ੂ ਦੀ ਖੁਰਾਕ ਪੂਰੀ ਨਾ ਹੋਈ ਤਾਂ ਉਹਨੇ ਤੁਹਾਨੂੰ ਪ੍ਰੋਬਲਮਾਂ ਹੀ ਦੇਣੀਆਂ, ਚਾਹੇ ਉਹ ਬਿਮਾਰ ਹੋਊਗਾ, ਉਹਨੇ ਪ੍ਰੋਡਕਸ਼ਨ ਨਹੀਂ ਪੂਰੀ ਦੇਣੀ, ਵੀ ਕੁਛ ਵੀ ਨਹੀਂ ਉਹਦੇ 'ਚ, ਐਵੇਂ ਕਚਰਾ ਹੀ ਆ ਉਹ।
ਹੂੰ ਠੀਕ ਹੈ। ਹੂੰ ਹੂੰ
ਕੋਈ ਵੀ ਸਾਈਲੇਜ ਮੇਰਾ ਵੀਰ ਤੁਸੀਂ ਖਰੀਦੋ ਤਾਂ ਜਾਂ ਤਾਂ ਤੁਸੀਂ ਉਹਨੂੰ ਯੂਜ਼ ਕਰਕੇ ਦੇਖ ਸਕਦੇ ਹੋ ਜਾਂ ਕਿਸੇ ਤੋਂ ਉਹਦੀ ਰਿਪੋਰਟ ਲੈ ਲਓ। ਉਹਦੇ 'ਚ 31-32 ਤੱਕ ਕੋਸ਼ਿਸ਼ ਕਰੋ ਵੀ ਤੁਹਾਨੂੰ ਉਹਦਾ ਡਰਾਈ ਮੈਟਰ ਮਿਲ ਜਾਵੇ ਉਹਦੇ ਵਿੱਚ, ਅਤੇ ਸਟਾਰਚ ਵੀ ਜਿਹੜਾ ਹੈ ਪ੍ਰੋਟੀਨ 7-8% ਮਿਲ ਜਾਵੇ, ਚੰਗਾ ਸਟਾਰਚ ਮਿਲ ਜੇ, 25 ਪਲੱਸ ਹੀ ਤੁਹਾਨੂੰ ਸਟਾਰਚ ਉਹਦੇ ਵਿੱਚ ਦਾਣਾ ਜਿਹੜਾ ਅਨਾਜ ਮਿਲ ਜਾਵੇ।
ਠੀਕ ਹੈ। ਹੂੰ ਹੂੰ
ਬਸ ਉਹਦਾ ਡਰਾਈ ਮੈਟਰ ਹੀ ਸਭ ਤੋਂ ਮੇਨ ਹੈ, ਕਿਉਂਕਿ ਚਾਰ ਤਾਂ ਆ ਰਿਹਾ ਅੱਜ ਕੱਲ੍ਹ, ਪਰ ਸਾਰਾ ਚਾਰ ਮੇਰਾ ਵੀਰ ਇੱਕੋ ਜਿਹਾ ਨਹੀਂ ਆਉਂਦਾ।
ਹੂੰ
8-10 ਗੰਢਾਂ ਜੇ ਤੁਸੀਂ ਲੈਂਦੇ ਹੋ ਨਾ, ਦੋ ਵਿੱਚੋਂ ਖਰਾਬ ਨਿਕਲ ਜਾਂਦੀਆਂ।
ਹੂੰ
ਐਵੇਂ ਪਾਣੀ ਪਾਉਣ ਦਾ ਕੋਈ ਫਾਇਦਾ ਨਹੀਂ। ਜੇ ਕਿਸੇ ਵੀਰ ਕੋਲੇ ਪਾਣੀ ਵਾਲੀ ਸਾਈਲੇਜ ਹੈਗਾ ਵੀ ਉਹਦੇ ਵਿੱਚੋਂ ਪਾਣੀ ਨਿਕਲ ਰਿਹਾ, ਨਹੀਂ ਮੇਰਾ ਵੀਰ ਉਹ ਨਾ ਪਾਓ, ਉਹ ਪਸ਼ੂ ਦੀ ਖੁਰਾਕ ਨਹੀਂ ਪੂਰੀ ਕਰਦਾ, ਤੁਹਾਡਾ ਵੀ ਨੁਕਸਾਨ ਹੈ, ਪਸ਼ੂ ਦਾ ਵੀ ਨੁਕਸਾਨ ਹੈ।
ਹੂੰ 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 ਹੂੰ
ਕੋਸ਼ਿਸ਼ ਕਰੋ ਵੀ ਜੇ ਚਾਹੇ 1 ਰੁਪਈਆ ਮਹਿੰਗਾ ਖਰੀਦ ਲਓ, ਜੇ ਤੁਸੀਂ ਸਾਈਲੇਜ ਪਾਉਣ ਦੇ ਇੱਛੁਕ ਹੋ, ਤੁਹਾਨੂੰ ਜੇ 7 ਮਿਲ ਰਿਹਾ ਤੁਸੀਂ 8 ਖਰੀਦ ਲਓ, ਪਰ ਉਹ ਗੱਲ ਉੱਥੇ ਹੀ ਆ ਜਾਣੀ ਆ।
ਹੂੰ ਹੂੰ
ਉਹਦਾ ਡਰਾਈ ਮੈਟਰ ਇੰਨਾ ਇੰਨਾ ਵਧੀਆ ਹੋਣਾ ਵੀ ਤੁਹਾਡੇ ਪਸ਼ੂ ਦੇ ਪ੍ਰੋਡਕਸ਼ਨ ਵਧੀਆ ਦੇਣੀ ਹੈ, ਤੁਹਾਡੇ ਪਸ਼ੂ ਨੂੰ ਖੁਰਾਕ ਪੂਰੀ ਹੋਣੀ ਹੈ, ਅਤੇ ਤੁਹਾਡਾ ਕੰਮ ਵੀ ਸੌਖਾ ਹੋ ਜਾਣਾ ਵੀ ਗੱਠ ਲਿਆਂਦੀ, ਖੋਲ੍ਹੀ ਤੁਸੀਂ ਤੇ ਪਾ ਲਈ।
ਹੂੰ ਠੀਕ ਹੈ। ਹੂੰ
ਚੰਗਾ ਖਰੀਦੋ, ਕਹਿਣ ਦਾ ਮਤਲਬ ਮਾੜਾ ਸਾਈਲੇਜ ਕਦੇ ਵੀ ਨਾ ਖਰੀਦੋ।
ਹੂੰ
ਇਕੱਲਾ ਸਾਈਲੇਜ ਦਾ ਨਾਂ ਸੁਣ ਕੇ ਹੀ ਮੇਰਾ ਵੀਰ ਉਹਨੂੰ ਨਾ ਖਰੀਦੋ ਵੀ ਸਾਈਲੇਜ ਹੀ ਸਾਈਲੇਜ ਹੈ, ਇਸ ਤਰ੍ਹਾਂ ਨਹੀਂ।
ਵੀ ਸਾਈਲੇਜ ਦੀ ਕੁਆਲਿਟੀ ਬਹੁਤ ਮਾਇਨੇ ਰੱਖਦੀ ਹੈ ਉਹਦੇ ਵਿੱਚ।
ਤੇ ਤੁਸੀਂ ਇੱਕ ਗੱਲ ਇਹਦੇ ਵਿੱਚ ਕਹੀ ਹੈ ਵੀ 25% ਇਹਦੇ ਵਿੱਚ ਸਟਾਰਚ ਹੋਣਾ ਚਾਹੀਦਾ।
ਹਾਂਜੀ।
ਉਹ ਨਾਰਮਲ ਜ਼ਿਮੀਂਦਾਰ ਨੂੰ ਕਿਵੇਂ ਪਤਾ ਲੱਗੂਗਾ ਵੀ ਇਹਦੇ ਵਿੱਚ 25% ਸਟਾਰਚ ਆ?
ਉਹ ਜਾਂ ਤਾਂ ਵੀਰੇ ਆਪਾਂ ਰਿਪੋਰਟ ਲੈ ਸਕਦੇ ਹਾਂ ਨਾ ਕਿਸੇ ਤੋਂ, ਜਿਹੜੀ ਕੋਈ ਰਜਿਸਟਰ farm ਹੈ, ਨਹੀਂ ਤਾਂ ਆਪਾਂ ਜਿਵੇਂ ਜਿਵੇਂ ਪਾਵਾਂਗੇ ਜਾਂ ਕਿਸੇ farmer ਕੋਈ ਪਾਉਂਦਾ ਹੈ ਤਾਂ ਉਹਦੇ ਚੋਂ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਇੰਨਾ ਕੁ ਇਹਦੇ ਵਿੱਚ ਦਾਣਾ ਹੈ, ਦਾਣਾ ਵਧੀਆ ਕ੍ਰਸ਼ ਹੈ, ਉਹ ਸਾਫ਼ ਤਾਂ ਨਹੀਂ ਪਿਆ। ਤੇ ਉਹਦੇ 'ਚ ਥੋੜਾ ਜਿਹਾ ਆਪਾਂ ਨੂੰ ਜਿਵੇਂ ਜਿਵੇਂ ਆਪਾਂ ਉਹਦੀ ਵਰਤੋਂ ਕਰਾਂਗੇ ਨਾ, ਉਵੇਂ ਉਹਦੀ ਪਛਾਣ ਆ ਜਾਣੀ ਹੈ। ਪਰ ਮੰਗ ਕਰੋ, ਸਭ ਤੋਂ ਪਹਿਲਾਂ ਮੰਗ ਡਰਾਈ ਮੈਟਰ ਦੀ ਕਰੋ। ਚਾਹੇ ਜਿੰਨਾ ਮਰਜ਼ੀ ਦਾਣਾ ਹੋਵੇ, ਜੇ ਮੇਰਾ ਵੀਰ ਉਹਦੇ 'ਚ ਪਾਣੀ ਹੈ ਨਾ, ਉਹ ਤੁਹਾਡਾ ਕੁਝ ਨਹੀਂ ਕਿਸੇ ਕੰਮ ਨਹੀਂ ਆਉਣਾ।
ਤੇ ਹੁਣ ਆਪਾਂ ਜੇ ਗੱਲ ਕਰੀਏ ਵੀ ਇਹ ਆਪਾਂ ਸਾਈਲੇਜ ਆ ਜਿਹੜੀ, ਇਹਦੀ ਵਰਤੋਂ ਕਿਵੇਂ ਕਰਨੀ, ਕਿੰਨਾ ਕੁ ਪਾਉਣਾ ਇੱਕ ਦਿਨ ਦੇ ਵਿੱਚ ਪਸ਼ੂ ਨੂੰ ਆਪਾਂ?
ਵੀਰੇ ਇਹ ਵਜਨ ਦੇ ਹਿਸਾਬ ਨਾਲ ਪੈਂਦਾ।
ਨਾਰਮਲ ਪਸ਼ੂ ਨੂੰ।
ਉਮੂਮਨ ਚੰਗਾ ਪਸ਼ੂ ਜਾਣੀ ਮੇਰਾ ਵੀਰ ਇਹਨੂੰ ਖਾ ਜਾਂਦਾ 25 ਕਿਲੋ।
25 ਕਿਲੋ ਸਾਈਲੇਜ ਖਾ ਜਾਂਦਾ ਹਨਾ।
ਹਾਂਜੀ, ਹਾਂਜੀ। ਨਾਰਮਲ weight ਦੀ ਆਪਾਂ ਗੱਲ ਕਰ ਲਈਏ, 5 ਕੁਆਂਟਲ, 6 ਕੁਆਂਟਲ, 7 ਕੁਆਂਟਲ ਵੀ ਪਸ਼ੂ ਦੀ ਖੁਰਾਕ ਜਿਹੜੀ ਪੂਰੀ 17-18% ਜਦੋਂ ਤੁਸੀਂ ਡਰਾਈ ਮੈਟਰ ਪੂਰਾ ਕਰੋਗੇ ਨਾ, ਤੇ ਤੁਹਾਨੂੰ ਉਹਦੇ ਵਿੱਚ ਵੱਡਾ ਹਿੱਸਾ ਜਿਹੜਾ ਮੇਰਾ ਵੀਰ ਸਾਈਲੇਜ ਦਾ ਚਾਹੀਦਾ। 25 ਕਿਲੋ, ਘੱਟੋ ਘੱਟ 25 ਕਿਲੋ ਚੰਗਾ ਪਸ਼ੂ ਖਾ ਜਾਂਦਾ, ਉਹਦਾ ਪਲੱਸ ਵੀ ਕੋਈ ਪਸ਼ੂ ਦਾ 35 ਕਿਲੋ ਤੱਕ ਵਧੀਆ ਸਾਈਲੇਜ ਖਾ ਜਾਂਦੇ ਆ ਜੀ।
ਠੀਕ ਹੈ ਜੀ।
ਹਾਂ, ਜੇ ਤੁਸੀਂ 5-10 ਕਿਲੋ ਕਹਿ ਕੇ ਸਾਈਲੇਜ ਤੋਲ ਕੇ ਪਾਉਂਗੇ, ਕਹੋਗੇ ਸਾਈਲੇਜ ਪਾਤਾ, ਨਹੀਂ ਉਹ ਕੁਛ ਨਹੀਂ, ਉਹ ਕੰਮ ਨਹੀਂ ਆਉਣਾ ਤੁਹਾਡੇ।
ਤੇ ਤੂੜੀ ਤਾਂ ਮਿਕਸ ਕਰਨੀ ਪਊ ਵਿੱਚ ਇਹਦੇ ਕਿ ਸਿੱਧਾ?
ਤੂੜੀ ਮੇਰਾ ਵੀਰ ਇਹਦੇ ਵਿੱਚ ਤੂੜੀ ਜੇ ਤੁਹਾਡਾ ਸਾਈਲੇਜ ਵਧੀਆ ਕੁਆਲਿਟੀ ਦਾ, ਉਹਦਾ ਡਰਾਈ ਮੈਟਰ ਵਧੀਆ, ਤਾਂ ਤੂੜੀ ਉਹ ਚ ਕਿਲੋ ਅੱਧਾ ਕਿਲੋ ਹੀ ਪੈਂਦੀ ਹੈ ਬਸ।
ਠੀਕ ਹੈ।
ਜੇ ਹੁਣ ਤੁਹਾਡਾ ਪਾਣੀ ਦਾ ਭਰਿਆ ਮਾੜਾ ਸਾਈਲੇਜ ਹੈ, ਜਿਹਦੇ ਡਰਾਈ ਮੈਟਰ ਪੂਰਾ ਨਹੀਂ, 8-10% ਡਰਾਈ ਮੈਟਰ ਹੈ, 10 ਹੋ ਜੇ 15 ਹੋ ਜੇ, ਉਹ ਤੁਸੀਂ ਫਿਰ ਉਹ 'ਚ ਤਾਂ ਭਾਵੇਂ 5 ਕਿਲੋ ਤੂੜੀ ਪਾ ਦਿਓ, ਸਾਰੀ ਉਹ ਸੈੱਟ ਹੋ ਜਾਣੀ ਹੈ। ਜਿਹੜਾ ਵਧੀਆ ਸਾਈਲੇਜ ਆ ਉਹਦੇ 'ਚ ਤੂੜੀ ਨਹੀਂ ਪੈਂਦੀ ਬਹੁਤੀ, ਉਹਦੇ 'ਚ ਕਿਲੋ ਹੀ ਤੂੜੀ ਪੈਣੀ ਹੈ। ਜੇ ਤੁਸੀਂ ਉਹਦੇ 'ਚ ਤੂੜੀ ਜ਼ਿਆਦਾ ਪਾਉਂਗੇ ਤਾਂ ਫਿਰ ਤੁਹਾਡੀ ਪ੍ਰੋਡਕਸ਼ਨ ਘੱਟ ਜਾਣੀ ਹੈ, ਦੁੱਧ ਨਹੀਂ ਪਸ਼ੂਆਂ ਨੇ ਤੁਹਾਨੂੰ।
ਤੇ ਮਾੜਾ ਸਾਈਲੇਜ, ਜਿਵੇਂ ਤੁਸੀਂ ਕਿਹਾ ਜ਼ਿਆਦਾ ਪਾਣੀ ਦੀ ਮਾਤਰਾ ਹੁੰਦੀ ਹੈ, ਉਹਦੇ ਨੁਕਸਾਨ ਕੀ ਹੋ ਸਕਦੇ ਫਿਰ ਪਸ਼ੂ ਨੂੰ?
ਹਾਂਜੀ, ਬਹੁਤ ਨੁਕਸਾਨ ਹੈ ਵੀਰੇ। ਸਭ ਤੋਂ ਪਹਿਲਾਂ ਮੇਨ ਨੁਕਸਾਨ ਮੇਰਾ ਵੀਰ ਜਾਣੀ ਉਹਦਾ ਇਹ ਆ ਵੀ ਤੁਹਾਡੇ ਪਸ਼ੂ ਦੀ ਖੁਰਾਕ ਨਹੀਂ ਪੂਰੀ ਹੋਣੀ। ਉਹ ਪਾਣੀ ਵਾਲਾ ਤੁਸੀਂ ਪਾਉਂਗੇ ਇੱਕ ਤਾਂ ਉਹਦੇ ਵਿੱਚ, ਉਹ ਅਸਲ 'ਚ ਤਾਂ ਉਹ ਸਾਈਲੇਜ ਦੀ ਕਿਰਿਆ ਹੀ ਹੁੰਦੀ ਨਾ ਬਣਨ ਦੀ, ਵੀ ਉਹ ਬਣਿਆ ਕਿਹੋ ਜਿਹਾ। ਜੇ ਉਹਦੇ 'ਚ ਪਾਣੀ ਆ ਉਹ ਬਣਿਆ ਹੀ ਨਹੀਂ। ਹੁਣ ਤੁਸੀਂ ਕੋਈ ਅਚਾਰ ਆਪਾਂ ਖਾਂਦੇ ਆ ਘਰੇ ਵੀ ਜਾਂ ਹੋਰ, ਜੇ ਅਚਾਰ ਕੋਈ ਬਣਿਆ ਹੀ ਨਹੀਂ ਤਾਂ ਫਿਰ ਉਹਨੂੰ ਕਿਵੇਂ ਖਾਧਾ ਜਾਊਗਾ?
ਕਿਵੇਂ ਖਾਧਾ ਜਾ ਸਕਦਾ?
ਵੀ ਉਹਦੇ 'ਚ ਹੁਣ ਪਹਿਲੀ ਗੱਲ ਤਾਂ ਉਹਦੇ 'ਚ ਪਾਣੀ ਹੈ, ਉਹ ਬਣਿਆ ਹੀ ਕੁਛ ਨਹੀਂ, ਫਿਰ ਉਹਨੇ ਪਸ਼ੂ ਦੀ ਖੁਰਾਕ ਨਹੀਂ ਪੂਰੀ ਕਰਨੀ, ਪਸ਼ੂ ਨੂੰ ਵਿੱਚੋਂ ਕੁਛ ਨਹੀਂ ਮਿਲਣਾ, ਉਹਦੇ 'ਚ ਕੋਈ ਮਤਲਬ ਉੱਲੀ ਫੰਗਸ ਵੀ ਆ ਸਕਦੀ ਹੈ, ਉਹ ਤਾਂ ਪੈ ਹੀ ਨਹੀਂ ਸਕਦਾ ਨਾ, ਉਹ ਤਾਂ ਵਰਤੋਂ 'ਚ ਹੀ ਨਹੀਂ ਆ ਸਕਦਾ।
ਠੀਕ ਹੈ ਜੀ।
ਉਹ ਤਾਂ ਨਾ ਪਾਓ, ਉਸ ਤੋਂ ਚੰਗਾ ਤਾਂ ਕੋਈ ਹੋਰ ਕੋਈ ਤੂੜੀ 'ਚ ਸੰਨੀ ਕਰ ਲਓ ਭਾਵੇਂ, ਉਹ ਚੰਗੀ ਹੈ।
ਠੀਕ ਹੈ ਜੀ। ਤੇ ਲਓ ਜੀ, ਇਹ ਜਾਣਕਾਰੀ ਸੀਗੀ ਜਿਹੜੀ ਆਪਣੀ ਸਪੈਸ਼ਲ ਸਾਈਲੇਜ ਨੂੰ ਲੈ ਕੇ ਸੀਗੀ, ਕਿਉਂਕਿ ਕਿਸੇ ਵੀਰ ਨੇ ਕਮੈਂਟ ਕਰਕੇ ਆਪਾਂ ਨੂੰ ਪੁੱਛਿਆ ਸੀ ਵੀ ਮੈਂ ਸਾਈਲੇਜ ਕਿੱਥੋਂ ਲੈ ਕੇ ਆਵਾਂ, ਕਿਵੇਂ ਉਹਦੀ ਵਰਤੋਂ ਕਰਾਂ, ਚੰਗੇ ਸਾਈਲੇਜ ਦੀਆਂ ਕੀ ਨਿਸ਼ਾਨੀਆਂ ਤੇ ਮਾੜੇ ਸਾਈਲੇਜ ਦੀਆਂ ਕੀ ਨਿਸ਼ਾਨੀਆਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਗਈ ਹੋਣੀ ਹੈ। ਜਾਣਕਾਰੀ ਵਧੀਆ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਹੋਰ ਵੀ ਤੁਹਾਡੇ ਵਾਸਤੇ ਇਹੋ ਜਿਹੀਆਂ ਜਾਣਕਾਰੀਆਂ ਲੈ ਕੇ ਆ ਸਕੀਏ। ਤੇ ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।